ਕੜਾ ਹੈ ਕੜੇ ਦਾ ਸਾਈਜ਼ ਮੈਂ ਸਪੈਸ਼ਲੀ ਛੋਟਾ ਕਰਕੇ ਆਈ ਸੀਗੀ ਕਿੰਨਾ ਉਹ ਅਲਾਉ ਕਰ ਸਕਦੇ ਆ ਦੇ ਆਰ ਨਾਟ ਗਿਵਿੰਗ ਮੀ ਇਨਸਟਰਕਸ਼ਨਸ ਕਿ ਮੈਂ ਕਿਰਪਾਨ ਦਾ ਕਿੰਨਾ ਸਾਈਜ਼ ਵੇਅਰ ਕਰਕੇ ਜਾ ਸਕਦੀ ਆ ਅਗਰ ਉਹ ਮੈਨੂੰ ਮੈਜ਼ਰਮੈਂਟ ਦੱਸ ਦੇਣ ਅਗਰ ਉੱਥੇ ਕੁਝ ਇਨਸਟਰਕਸ਼ਨਸ ਹੈ ਕਿ ਛੋਟੀ ਕਰ ਸਕਦੀ ਆ ਮੈਂ ਉਹ ਕਰਕੇ ਚੱਲੇ ਜਾਵਾਂਗੀ ਦੇ ਡੋਂਟ ਹੈਵ ਦੋਜ਼ ਇਨਸਟਰਕਸ਼ਨ ਦੇ ਹੈਵ ਓਨਲੀ ਸਿੰਗਲ ਇਨਸਟਰਕਸ਼ਨ ਕਿ ਨਹੀਂ ਜਾ ਸਕਦੀ ਕੁਝ ਵੀ ਐਵੇਂ ਦਾ ਸਮਾਨ ਮੈਂ ਨਹੀਂ ਲੈ ਕੇ ਆਈ ਜਿਹੜਾ ਅਲਾਉਡ ਨਹੀਂ ਸੀਗਾ ਇਨਸਟਰਕਸ਼ਨਸ ਦੇ ਵਿੱਚ ਆਰਟੀਕਲ 25 ਕਨਸਟੀਟਿਊਸ਼ਨ ਦੇ ਵਿੱਚ ਲਿਖਿਆ ਹੋਇਆ ਹੈ ਕਿ ਮੈਂ ਕਿਰਪਾਨ ਕੈਰੀ ਕਰ ਸਕਦੀ ਹਾਂ ਬਟ ਇਹ ਜੁਡੀਸ਼ਰੀ ਇਗਜ਼ਾਮ ਦੇ ਲਈ ਮੈਨੂੰ ਕਿਹਾ ਜਾ ਰਿਹਾ ਹੈ ਕਿ ਹਾਈ ਕੋਰਟ ਦੇ ਸਪੈਸੀਫਿਕ ਆਰਡਰਸ ਨੇ ਕਿ ਕਿਰਪਾਨ ਕੜਾ ਕੁਝ ਵੀ ਕੈਰੀ ਨਹੀਂ ਹੋ ਸਕਦਾ ਇੱਕ ਕਲੋਜ਼ ਮੈਨੂੰ ਪੜ ਕੇ ਪੜ ਕੇ ਸੁਣਾਇਆ ਗਿਆ ਹੈ ਕਿ ਕੀ ਡਰੈਸ ਕੋਡ ਹੋਣਾ ਚਾਹੀਦਾ ਕਿਸੇ ਫੀਮੇਲ ਦਾ ਟਰੌਜ਼ਰ ਜੀਨਸ ਟੀ-ਸ਼ਰਟ ਕੋਈ ਆਬਜੈਕਟ ਜੋ ਆਇਰਨ ਦਾ ਕੁਈ estrangd sharp object ਨਹੀਂ ਕੈਰੀ ਕਰ ਸਕਦੇ ਬਟ ਉਹਦੇ ਚ ਅਗਰ ਇੱਕ ਸਿੱਖ ਦੀ ਕਿਰਪਾਨ ਨਹੀਂ ਅਲਾਉਡ ਸੀਗੀ ਇੱਕ ਨਾਲ ਕਲੋਜ਼ ਐਡ ਕਰ ਦਿੰਦੇ ਕਿ ਅੰਮ੍ਰਿਤਧਾਰੀ ਸਿੱਖ ਬਿਨਾ ਕਿਰਪਾਨ ਤੋਂ ਸੀ ਅਲਾਉ ਕਰਾਂਗੇ ਕਿਰਪਾਨ ਕੜੇ ਦੇ ਨਾਲ ਨਹੀਂ ਅਲਾਉ ਕਰਾਂਗੇ ਅਗਰ ਇਹ ਮੈਂਸ਼ਨ ਕਰ ਦਿੰਦੇ ਤਾਂ ਮੈਂ ਵੀ ਸ਼ਾਇਦ ਇੱਥੇ ਤਾਂ ਫਾਰਮ ਫਿਲ ਨਾ ਕਰਦੀ ਇੱਥੇ ਅਪੀਅਰ ਹੋਣ ਹੀ ਨਾ ਆਂਦੀ ਅਗਰ ਮੈਂਸ਼ਨ ਕਰ ਦਿੰਦੇ ਤਾਂ ਸ਼ਾਇਦ ਮੈਂ ਇੱਥੇ ਹੀ ਗੇਟ ਦੇ ਬਾਹਰ ਨਾ ਖੜੀ ਹੁੰਦੀ 10 ਵਜੇ ਪੇਪਰ ਸਟਾਰਟ ਹੋਣਾ ਸੀ ਜੋ ਹੋ ਚੁੱਕਾ ਹੈ ਸਵਾ ਨਾ ਐਂਟਰੀ ਸਟਾਰਟ ਹੋਈ ਸੀ ਆਈ ਵਾਸ ਦਾ ਫਰਸਟ ਪਰਸਨ ਜਿਹੜਾ ਉਸ ਲਾਈਨ ਚ ਖੜਿਆ ਸੀਗਾ ਸਭ ਤੋਂ ਪਹਿਲੇ ਅੰਦਰ ਗਿਆ ਸੀਗਾ ਐਂਡ ਮੈਨੂੰ ਸਭ ਤੋਂ ਪਹਿਲੇ ਬਾਹਰ ਕੀਤਾ ਗਿਆ ਹੈ ਲਾਸਟ ਈਅਰ ਸੇਮ ਇਸ਼ੂ ਫੇਸ ਕੀਤਾ ਗਿਆ ਸੀਗਾ ਇਸ ਸਾਲ ਫੇਰ ਮੇਬੀ ਨੈਕਸਟ ਈਅਰ ਹਰ ਸਾਲ ਬੱਚੇ ਫੇਰ फेस कर दे होंगे एंड दे आर सेइंग आप उतार दो और अंदर चले जाओ जिन्होंने उतार दिया वो पेपर देने चले गए उनके लिए पेपर इम्पोर्टेंट था और ये मुझे बताएंगे कि मेरे लिए क्या इम्पोर्टेंट है मेरे लिए कृपान एक अमृतारी के लिए इम्पोर्टेंट है या नहीं मैं उतार सकती हूं इतना इजी है तो ये मुझे बताएंगे अगर किसी को इससे नहीं फर्क पड़ता तो मे भी बच्चे नेक्स्ट ईयर जो नहीं उतारेंगे वो मेरे से ऐसे ही ऐसे सेंटर्स के बाहर खड़े होंगे रोल नंबर लिस्ट पे है डॉक्यूमेंट्स मेरे पास है फीस मैंने पे की है विद प्रेपरेशन मैं अपीयर होने आई हूं बट दे आर नॉट अलाउइंग मी एंड इवन दे आर नॉट टेलिंग हु इज द नोडल ऑफिसर एट प्रेजेंट सेंटर पर कंडक्ट करा रहा है वो मैनु अपना नाम इंफॉर्मेशन भी नहीं दे रहे कि नोडल ऑफिसर कौन है ਦੇ ਆਰ ਸੇਇੰਗ ਕਿ ਹਾਈ ਕੋਰਟ ਰਜਿਸਟਰਾਰ ਨਾਲ ਡਾਇਰੈਕਟ ਕੰਟੈਕਟ ਕਰੋ ਹਰ ਸੈਂਟਰ ਦੇ ਲਈ ਨੋਡਲ ਆਫੀਸਰ ਅਪਾਇੰਟ ਹੁੰਦਾ ਹੈ ਬਟ ਮੈਨੂੰ ਕਹਿ ਰਿਹਾ ਹੈ ਕਿ ਡਾਇਰੈਕਟ ਤੁਸੀਂ ਇਸ ਸੈਂਟਰ ਦੀ ਪ੍ਰੋਬਲਮ ਲਈ ਨੋਡਲ ਆਫੀਸਰ ਨਾਲ ਨਹੀਂ ਸਿੱਧਾ ਰਜਿਸਟਰਾਰ ਨਾਲ ਆਫ ਹਾਈ ਕੋਰਟ ਕੰਟੈਕਟ ਕਰੋ ਆਈ ਡੋਨਟ ਨੋ ਵਾਟ ਇਜ਼ ਦਾ ਰੀਜ਼ਨ ਆਈ ਡੋਨਟ ਹੈਵ ਐਨੀ ਪ੍ਰੋਬਲਮ ਇਫ ਦੇ ਆਰ ਗੋਇੰਗ ਟੂ ਮੈਂਸ਼ਨ ਇਨ ਦਾ ਨੈਕਸਟ ਈਅਰ ਐਗਜ਼ਾਮ ਇਸ ਸਿੰਗਲ ਕਲੋਜ਼ ਦੇ ਅੰਮ੍ਰਿਤਸਰੀ ਸਿਕਸ ਆਰ ਨਾਟ ਅਲਾਉਡ ਦੇ ਵਿਲ ਬੀ ਅਲਾਉਡ ਓਨਲੀ ਇਫ ਦੇ ਵਿਲ ਰਿਮੂਵ देयर ਕਿਰਪਾਨ ਕੜਾ ਥੀਸ ਥਿੰਗਸ ਆਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਰ ਰੋਜ ਇਸ ਦੇਸ਼ ਦੇ ਅੰਦਰ ਜਿਸ ਨੂੰ ਸਿੱਖਾਂ ਨੇ ਯਾਦ ਕਰਵਾਇਆ ਸਿੱਖਾਂ ਦੀਆਂ ਵੱਡੀਆਂ ਕੁਰਬਾਨੀਆਂ ਨੇ ਤੇ ਹੁਣ ਦੇਸ਼ ਦੀ ਸਰਕਾਰ ਜਿਹੜੀ ਆ ਚਾਹੇ ਸੂਬਾ ਚਾਹੇ ਦੇ ਕਿ ਨਾ ਸੈਂਟਰ ਦੀ ਉਹ ਗੁਰਤੇਗ ਬਹਾਦਰ ਜੀ ਦੀ ਜਿਹੜੀ ਆ ਸਿੱਧੀ ਸਤਾਬ ਦੀ ਨੂੰ ਵੱਡੇ ਪੱਦਰ ਤੇ ਮਨਾਉਣ ਤੇ ਦਾਅਵੇ ਕਰਦੀ ਆ ਪਰ ਅੱਜ ਸਾਨੂੰ ਰੋਜ਼ ਐਸੀ ਖਬਰ ਮਿਲਦੀ ਆ ਜਿਹਦੇ ਨਾਲ ਸਿੱਖਾਂ ਤੇ ਹਮਲਾ ਕੀਤਾ ਜਾਂਦਾ ਸਿੱਖਾਂ ਦੀ ਹੋਣ ਤੇ ਸਿੱਖਾਂ ਦੀ ਪਛਾਣ ਤੇ ਹਮਲਾ ਕੀਤਾ ਜਾਂਦਾ ਕੱਲ ਹਰਿਆਣੇ ਦੇ ਵਿੱਚ ਇੱਕ ਬੱਚਾ ਆ ਜਿਹੜਾ ਨੀਡ ਦੇ ਟੈਸਟ ਦੇ ਵਿੱਚੋਂ ਉਹਨੂੰ ਘੰਟਾ ਬਾਹਰ ਰੱਖਿਆ ਗਿਆ ਮਾਨਸਿਕ ਤੌਰ ਤੇ ਪੀੜਾ ਦਿੱਤੀ ਗਈ ਅੱਜ ਗੁਰਪ੍ਰੀਤ ਨਾਮ ਦੀ ਲੜਕੀ ਜਿਹੜੀ ਅਮਰਸਰ ਸਾਹਿਬ ਤੋਂ ਆਈ ਆ ਜੈਪੁਰ ਦੇ ਵਿੱਚ ਜਿੱਥੇ ਕੀ ਇਹ ਉਹਨਾਂ ਨੇ ਜੁਡੀਸ਼ਰ ਦਾ ਟੈਸਟ ਦੇਣਾ ਉਥੇ ਉਹਨੂੰ ਬਾਹਰ ਖੜਾ ਕੀਤਾ ਗਿਆ ਉਹਨੂੰ ਅੰਦਰ ਨਹੀਂ ਵੜ ਦਿੱਤਾ ਗਿਆ ਹੱਲੇ ਵੀ ਵਿਚਾਰੀ ਬਾਹਰ ਖੜੀ ਆ ਬੜਾ ਮਜੂਜ਼ ਮਨ ਦੇ ਨਾਲ ਸੋ ਮੈਂ ਸਮੁੱਚੇ ਲੋਕਾਂ ਨੂੰ ਮਾਨਤਾ ਦੇ ਭਲੇ ਦੀ ਗੱਲ ਕਰਨ ਦੇ ਦਾਅਵੇਦਾਰਾਂ ਨੂੰ ਖਾਸ ਤੌਰ ਤੇ ਭਾਜਪਾ ਦੇ ਵਿੱਚ ਬੈਠੇ ਪੱਗਾਂ ਤੇ ਸਰਪਸਾ ਕੇ ਬੈਠੇ ਉਹਨਾਂ ਲੋਕਾਂ ਨੂੰ ਚਿਰਚਾਉਂਦੀ ਦਿੰਨਾ ਕਿ ਘੱਟੋ-ਘੱਟ ਇਹ ਕੁਝ ਜਿਹੜਾ ਵਾਪਰ ਰਿਹਾ ਇਸ ਤੇ ਇਸ ਦੇ ਉੱਤੇ ਕੁਝ ਦੇਖੋ ਤੇ ਸਮੁੱਚੀ ਸੰਗਤ ਨੂੰ ਕਹਿਣਾ ਕਿ ਸਰਕਾਰ ਨੂੰ ਲੜਨ ਤਾਂ ਪਾਓ ਤੇ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਪਹਿਲਾਂ ਵੀ ਇਨਾਂ ਕੇਸਾਂ ਨੂੰ ਲੜਦੀ ਆ ਤੇ ਅਸੀਂ ਇਸ ਕੇਸ ਨੂੰ ਵੱਡੇ ਪੱਧਰ ਤੇ ਫਿਰ ਲੜ ਰਹੇ ਹਾਂ ਉਸ ਬੱਚੀ ਦੇ ਨਾਲ ਜੋ ਮਾਨਸਿਕ ਤੌਰ ਤੇ ਪੀੜਾ ਹੋਈ ਆ ਉਸ ਦੇ ਨਾਲ ਅਸੀਂ ਡਟ ਕੇ ਖੜੇ ਆ ਪਰ ਸਮੁੱਚੇ ਆਬਾਦ ਨੂੰ ਅਸੀਂ ਬੇਨਤੀ ਕਰਦੇ ਆ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਗਲਤ ਹਰਕਤਾਂ ਨੇ ਯੋਗੀ ਸਿੱਖੀ ਦਾ ਕਕਾਰ ਸਿੱਖ ਦਾ ਇੱਕ ਅੰਗ ਹੁੰਦਾ ਸਰਕਾਰ ਨੇ ਇਸ ਗੱਲ ਦੇ ਵਿਸ਼ਵਾਸ ਦੁਆਏ ਨੇ ਪਰ ਫੇਰ ਬੱਚਿਆਂ ਨਾਲ ਇਹ ਕੁਝ ਹੋ ਰਿਹਾ ਇਹ ਬਹੁਤ ਮਾੜੀ ਗੱਲ ਆ ਇਹਦੇ ਖਿਲਾਫ ਡਟ ਕੇ ਆਵਾਜ਼ ਬੁਲੰਦ